Sangrur ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਹੈਗਾ, ਇੱਕ ਔਰਤ ਦੀ ਮੌਤ ਹੋਈ ਹੈਗੀ, ਪਰ ਮਾਮਲਾ ਇਸ ਸਮੇਂ ਭਖਿਆ ਹੋਇਆ। ਲਗਾਤਾਰ ਜਿਹੜਾ ਪੀੜਤ ਪਰਿਵਾਰ ਹੈ ਉਹ ਥਾਣੇ ਦੇ ਵਿੱਚ ਇਕੱਠਾ ਹੋਇਆ ਹੋਇਆ ਹੈਗਾ। ਦੱਸਿਆ ਜਾ ਰਿਹਾ ਕਿ ਉਸ ਔਰਤ ਦਾ ਕਤਲ ਹੋਇਆ ਹੈਗਾ, ਤਾਂ ਇਸ ਦੇ ਨਾਲ ਪੁਰਾਣੀ ਕਹਾਣੀ ਹੈ ਜਿਹੜੀ ਉਹ ਕਿਸੇ ਵੀਡੀਓ ਦੀ ਵੀ ਜੋੜੀ ਜਾ ਰਹੀ ਹੈ ਜਾਂ ਉਸ ਪਰਿਵਾਰ ਨਾਲ ਕੋਈ ਰੰਜਿਸ਼ ਪੁਰਾਣੀ ਦੱਸੀ ਜਾ ਰਹੀ ਹੈਗੀ, ਕਿਉਂਕਿ ਸਵੇਰੇ ਜਿਹੜੀਆਂ ਉਹ ਸੀਸੀਟੀਵੀ ਘਟਨਾਵਾਂ ਆਈਆਂ ਨੇਗੀਆਂ ਜਿਸ ਦੇ ਵਿੱਚ ਉਸ ਔਰਤ ਦਾ ਕਤਲ ਜਿਹੜਾ ਸਾਫ਼ ਦਿਖਾਈ ਦੇ ਰਿਹਾ। ਸਾਡੇ ਨਾਲ ਉਸ ਵਾਰਡ ਦੇ ਐਮਸੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਮਾਮਲਾ ਹੈਗਾ ਜਿਹੜਾ ਸਾਹਮਣੇ ਆਇਆ ਹੈਗਾ?
ਬਾਈ ਜੀ, ਅੱਜ ਸਵੇਰੇ ਮੈਨੂੰ ਜਦੋਂ ਪਤਾ ਲੱਗਿਆ, ਸਵੇਰੇ ਛੇ ਵਜੇ ਲੇਡੀਜ਼ ਕੰਮ ਤੇ ਜਾ ਰਹੀ ਸੀ, ਜਦੋਂ ਮੈਨੂੰ ਪਤਾ ਲੱਗਿਆ ਕਿ ਇਸ ਲੇਡੀਜ਼ ਦੀ ਜੋ ਡੈਥ ਹੋ ਚੁੱਕੀ ਹੈ, ਸੋ ਮੈਂ ਵੀ ਚਲੋ ਪੰਚਾਇਤ ਦੇ ਵਿੱਚ ਗਿਆ ਤਾਂ ਉੱਥੇ ਪਤਾ ਲੱਗਿਆ ਕਿ ਕੋਈ ਐਕਸੀਡੈਂਟ ਹੋਇਆ ਸੀ ਜਿਸ ਦੇ ਨਾਲ ਇਹ ਲੇਡੀਜ਼ ਦਾ, ਪਰ ਪਰੰਤੂ ਜਦੋਂ ਤਹਿ ਤੱਕ ਜਦੋਂ ਗਏ ਤਾਂ ਉਹ ਪਤਾ ਲੱਗਿਆ ਵੀ ਇਸ ਦਾ ਮਰਡਰ ਹੋਇਆ।
ਹੂੰ
ਕਿਸੇ ਬੰਦੇ ਨੇ, ਸਾਡੇ ਮਹੱਲੇ ਦੇ ਬੰਦੇ ਨੇ ਉਸ ਦਾ ਮਰਡਰ ਪਿੱਛੋਂ ਲਿਆ ਕੇ ਗੱਡੀ ਮਾਰੀ ਹੈ, ਇਸ ਦੇ ਵਿੱਚ ਹਿੱਟ ਕਰਕੇ ਉਹ ਮੌਕੇ ਤੇ ਜਨਾਨੀ ਹੈ ਜੋ ਉਹ ਡੈਥ ਹੋ ਗਈ ਉੱਥੇ।
ਸੀਸੀਟੀਵੀ ਵੀਡੀਓ ਵੀ ਅਸੀਂ ਦੇਖ ਰਹੇ ਹਾਂ ਕਿ ਉਹਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਕਿ ਉਹੀ ਸਾਰਾ ਮਾਮਲਾ ਹੈਗਾ।
ਸੀਸੀਟੀਵੀ ਵੀਡੀਓ ਦੇ ਵਿੱਚ ਮੈਂ ਵੀ ਦੇਖੀ ਹੈ ਤਾਂ ਉਹ ਬੰਦੇ ਦੀ, ਜੋ ਬੰਦਾ ਅਰੈਸਟ ਕਰਿਆ, ਉਸ ਬੰਦੇ ਦੀ ਜੋ ਗੱਡੀ ਆ ਉਹ ਮੌਕੇ ਤੇ ਦਿਖ ਰਹੀ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਜੀ।
ਤੇ ਕਾਰਨ ਕੀ ਕੀ ਹੁਣ ਤੱਕ ਸਾਹਮਣੇ ਆਇਆ ਹੈਗਾ, ਕੁਝ ਦੱਸਿਆ ਪੁਲਿਸ ਨੇ?
ਕੋਈ ਕੱਲ੍ਹ ਦਾ ਵਿਸ਼ਾ ਮੇਰੇ ਧਿਆਨ 'ਚ ਵੀ ਰਾਤ ਮੁੰਡਿਆਂ ਨੇ ਲਿਆਂਦਾ ਸੀ, ਨੌਜਵਾਨਾਂ ਨੇ, ਕਿ ਕੱਲ੍ਹ ਦਾ ਵਿਸ਼ਾ ਚੱਲ ਰਿਹਾ, ਕੋਈ ਛੋਟੀ ਬੱਚੀ ਆ, ਉਸ ਦਾ ਕੋਈ ਗਲਤ ਹਰਕਤ ਕਰ ਰਿਹਾ ਇਹ ਮ- ਜਾਂ ਬੰਦਾ। ਸੋ ਮੇਰੇ ਲਈ ਇਹ ਬੰਦਾ ਵੀ ਰਾਤ ਆਇਆ ਸੀ, ਇਹਦੀ ਮਿਸਿਜ ਵੀ ਆਈ ਤੇ ਇਹਦਾ ਬੇਟਾ ਵੀ ਆਇਆ ਸੀ। ਸੋ ਮੈਂ ਰਾਤ ਦਾ ਜੋ ਮਸਲਾ ਇਹਨੂੰ ਸਵੇਰ ਦਾ ਪੰਚਾਇਤ 'ਚ ਰੱਖਿਆ ਸੀ ਕਿ ਸਵੇਰੇ ਆਪਾਂ ਪੰਚਾਇਤ ਇਕੱਠੀ ਕਰਕੇ ਜੋ ਮਸਲੇ ਦਾ ਹੱਲ ਹੈ ਉਹ ਕਰਿਆ ਜਾਊਗਾ।
ਹੂੰ, ਬਿਲਕੁਲ, ਇਸ ਸਮੇਂ ਪਰਿਵਾਰ ਹੈ ਜਿਹੜਾ ਉਹ ਥਾਣੇ ਦੇ ਵਿੱਚ ਹੈਗਾ, ਜਿਹੜਾ ਅ, ਜਿਹੜੀ ਮ੍ਰਿਤਕ ਹੈਗੀ ਉਸ ਦਾ ਬੇਟੇ ਦੇ ਵੱਲੋਂ ਬਿਆਨ ਦਰਜ ਕਰਵਾਏ ਜਾ ਰਹੇ ਨੇ। ਇਹੀ ਜਿਹੜਾ ਮਾਮਲਾ ਦੱਸਿਆ ਜਾ ਰਿਹਾ ਕਿ ਪਿਛਲੇ ਦਿਨੀ ਕੋਈ ਵੀਡੀਓ ਅਪਲੋਡ ਹੁੰਦੀ ਹੈ, ਉਸ ਨੂੰ ਲੈ ਕੇ ਆਪਸ ਵਿੱਚ ਰੰਜਿਸ਼ ਵੱਧਦੀ ਹੈਗੀ, ਤਾਂ ਜਿਸ ਦਾ ਜਿਹੜਾ ਇਹ ਇਸ ਤੋਂ ਬਾਅਦ ਅ, ਜਿਹੜਾ ਇਹ ਕਤਲ ਕੀਤਾ ਜਾਂਦਾ ਹੈਗਾ, ਤਾਂ ਫਿਲਹਾਲ ਇਹੀ ਇਲਜ਼ਾਮ ਲਗਾਏ ਜਾ ਰਹੇ ਨੇ। ਤਾਂ ਇਸ ਤੋਂ ਬਾਅਦ ਐਸਐਚਓ ਜਿਹੜਾ ਅ, ਸੰਗਰੂਰ ਦੇ ਨੇ, ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਨੇ ਕਿਹਾ ਹੈਗਾ ਕਿ ਪੂਰੇ ਮਾਮਲੇ ਦੀ ਜਿਹੜੀ ਡੂੰਘਾਈ ਦੇ ਨਾਲ ਜਾਂਚ ਕੀਤੀ ਗਈ ਹੈਗੀ, ਅਸੀਂ ਜਿਹੜੇ ਪੀੜਤ ਨੇ ਉਹਨਾਂ ਦੇ ਬਿਆਨ ਦਰਜ ਕਰ ਲਏ ਨੇ। ਹੁਣ ਦੇਖਣਾ ਹੋਵੇਗਾ ਅ, ਕਿ ਆਰੋਪੀ ਹੈ ਜਿਹੜਾ ਉਹ ਕਦੋਂ ਤੱਕ ਫੜਿਆ ਜਾਂਦਾ ਹੈਗਾ।
ਕੀ ਨਾਮ ਹੈ ਤੁਹਾਡਾ ਜੀ?
ਅਮਰਜੀਤ।
ਕੀ ਹੋਇਆ ਸੀ, ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਸਵੇਰੇ ਪਤਾ ਲੱਗਿਆ ਹੈਗਾ।
ਹਾਂਜੀ।
ਸਵੇਰੇ ਜਦ ਗਏ ਸੀ, ਇੱਦਾਂ ਪਈ ਹੋਈ, ਇੱਥੋਂ ਕਮੀਜ਼ ਪਾਟਿਆ ਸੀ ਉਹਦਾ ਅੱਗੋਂ।
ਹਾਂਜੀ।
ਤੇ ਪਈ ਹੋਈ ਜਦ ਦੇਖਿਆ ਤਾਂ ਐਵੇਂ ਮੁੱਧੀ ਪਈ ਸੀ।
ਹਾਂਜੀ।
ਇੱਥੇ ਸੱਟ ਲੱਗੀ, ਇੱਥੋਂ ਇੱਥੋਂ ਰ- ਖੂਨ ਚੁਇਆ ਹੈਗਾ ਉਹਦੇ।
ਉੱਪ- ਉੱਪਰ ਮਾੜੇ ਮੂੰਹ ਕਰਕੇ ਦੱਸੋ, ਸਰੀਰ ਤੇ ਕਿੰਨੀਆਂ ਕੁ ਸੱਟਾਂ ਸੀ?
ਹਾਂ, ਕੰਨ- ਕੰਨ ਨਾ, ਇੱਥੋਂ ਕੰਨ ਤੋਂ ਉਸ ਤੋਂ ਖੂਨ ਚੁਇਆ ਹੈਗਾ।
ਬਸ ਇਹੀ ਦੇਖੀਏਗੀ, ਆਖੋ ਸਾਰਾ ਕੁਝ ਠੀਕ ਸੀ।
ਅੱਛਾ ਜੀ।
ਬਸ ਇੱਥੇ ਸੱਟਾਂ ਲੱਗੀਆਂ, ਜਦ ਦੇਖਿਆ ਮੁੱਦੀ ਪਈ ਹੋਈ।
ਟਾਈਮ ਤੇ ਹੋ ਗਈ ਸੀ ਡੈਥ?
ਹਾਂ, ਟਾਈਮ ਤੇ ਉੱਤੇ ਕਿਵੇਂ ਡੈਥ ਹੋ ਗਈ? ਜਦ ਅਸੀਂ ਗਏ ਕੁਛ ਵੀ ਨਹੀਂ ਸੀ ਉਹਦੇ, ਕੋਈ ਨਬਜ ਨਹੀਂ ਚੱਲਦੀ, ਕੁਛ ਨਹੀਂ ਚੱਲਦੀ ਉਹਦੀ।
ਮੂੰਹ ਤੋਂ ਸ਼ਾਲ ਚੱਕੇ ਮਾੜਾ ਜਿਹਾ, ਮੈਨੂੰ ਤੁਹਾਡੀ ਸ਼ਕਲ ਲੱਗੀ।
ਕੁਛ ਨਹੀਂ ਚੱਲ ਰਿਹਾ ਸੀ, ਨਬਜ ਨੂੰ ਸਾਰਾ ਕੁਛ।
ਕੀ ਕੀ- ਕੀ ਕਹਿਣਾ ਚਾਹੋਗੇ, ਇਨਸਾਫ ਦੀ ਕੀ ਮੰਗ ਕਰਦੇ ਹੋ?
ਮਾਰਨਾ, ਫਾਂਸੀ ਦਾ ਹੁਕਮ ਦੇਣਾ ਹੈਗਾ ਬਸ ਹੁਣ। ਉਹਦੇ ਬਰਾਬਰ ਮਾਰਨਾ, ਬਰਾਬਰ ਹੀ ਮਾਰਨਾ ਹੈਗਾ। ਸਾਡੇ ਛੋਟੇ ਛੋਟੇ ਜਵਾਕ ਰੋਲ ਕੇ ਮਰੀ ਗਏ ਨਾ, ਅਸਲ ਬਰਾਬਰ ਹੀ ਮਾਰਨਾ ਹੈਗਾ।
ਪਿਓ ਵੀ ਹੈਗਾ,
ਰੰਡ ਪੋਣਾ ਵਿਚਾਰੀ ਨੇ ਬਰੋ ਕੱਟਿਆ ਸਾਰੀ ਉਮਰ ਦਾ ਜੀ।
ਵਿਚਾਰੀ ਦਾ ਆਦਮੀ ਮਰਿਆ ਛੋਟੀ।
ਛੋਟੇ ਛੋਟੇ ਜਵਾਕ ਸੀ ਜਦ ਦੇ ਵਿਚਾਰੀ ਮੇਰਾ ਜੇਠ ਦੀ ਡੈਥ ਹੋ ਗਈ। ਮੈਂ ਛੋਟੇ ਛੋਟੇ ਜਵਾਕ ਸੀ ਜਦ ਦੀ ਡੈਥ।
ਕਾਰਨ ਕੀ ਦੇਖਦੇ ਹੋ, ਕਿਉਂ ਇਹੋ ਜਿਹਾ ਕੁਝ ਕੀਤਾ ਗਿਆ ਬੰਦੇ ਵੱਲੋਂ?
ਕੀ ਪਤਾ ਕਿਉਂ ਕਰਿਆ ਗਿਆ ਹੈਗਾ, ਸਾਨੂੰ ਤੇ ਪਤਾ, ਮੈਨੂੰ ਤੇ ਗੱਲ ਦਾ ਵੀ ਨਹੀਂ ਪਤਾ ਹੈਗਾ। ਸਾਡੇ ਨਾਲ ਰਾਤ ਗੱਲਾਂ ਕਰੀਆਂ ਮੇਰੀ ਜਠਾਣੀ ਨੇ।
ਪਰਿਵਾਰ 'ਚ ਕੌਣ ਕੌਣ ਰਹਿ ਗਿਆ ਹੁਣ?
ਪਰਿਵਾਰ ਚ ਕੀ ਹੈਗਾ, ਇੱਕ ਬੁੜੀ ਹੈਗੀ,
ਮੁਰਦਾ ਬੈਠੀ ਹੈ।
ਹੋਰ।
ਘਟਨਾ ਇੱਦਾਂ ਹੋਈ ਆ ਭਾਜੀ, ਇਹ ਨਾ ਸਾਡੇ ਮਤਲਬ ਛੋਟਾ ਜਿਹਾ ਬ- ਜਵਾਕ ਆ ਉੱਥੇ ਮੁਹੱਲੇ ਦੇ ਵਿੱਚ, ਸਾਡੇ ਘਰਾਂ ਨਾਲ ਵੀ ਖੇਡਦੇ ਆ ਬੱਚੇ ਉੱਥੇ ਸਾਰੇ ਹੀ। ਇਹ ਉੱਥੇ ਡਾਕਟਰ ਦੀ ਦੁਕਾਨ ਕੋਲ ਨਾ ਕਿਸੇ ਕੁੜੀ ਨਾਲ, ਛੋਟੀ ਜਿਹੀ ਬੱਚੀ ਨਾਲ ਬੁੱਲਾਂ 'ਚ ਬੁੱਲ ਪਾ ਕੇ ਕਿਸ ਕਰਨ ਲੱਗਾ ਸੀ, ਠੀਕ ਹੈ। ਉਹ ਇੱਕ ਦੋ ਮਿੰਟ ਦੀ ਵੀਡੀਓ, ਦੋ ਮਿੰਟ ਅਠਾਈ ਅਠਾਈ ਸਕਿੰਟ ਦੀ ਵੀਡੀਓ ਆ ਉਹ, ਠੀਕ ਹੈ। ਉਹ ਵੀਡੀਓ ਜਦੋਂ ਮੇਰੇ ਕੋਲ ਆਈ, ਮੈਂ ਚੱਕ ਕੇ ਅੱਗੇ ਸਾਰਿਆਂ ਨੂੰ ਸ਼ੇਅਰ ਕਰਤੀ। ਮੈਂ ਆਪਣੇ ਫੇਸਬੁੱਕ ਅਕਾਊਂਟ ਤੇ ਵੀ ਪਾਤੀ ਵੀਡੀਓ ਤੇ ਸਾਰੇ ਕਿਤੇ ਮੈਂ ਉਹ ਵੀਡੀਓ ਕਰਤੀ ਸਾਰੇ ਕਿਤੇ, ਠੀਕ ਹੈ। ਇਹ ਹੁਣ ਮੇਰੇ ਨਾਲ ਤਾਂ ਕੋਈ ਉਹ ਕਰ ਨਾ ਸਕਿਆ ਇਹ ਆ ਕੇ ਸਿੱਧਾ, ਠੀਕ ਹੈ। ਇਹ ਅੱਜ ਸਵੇਰੇ ਮੇਰੇ ਮਾਤਾ ਜੀ ਜਾਂਦੇ ਆ, ਸਵੇਰੇ ਪੰਜ ਛੇ ਵਜੇ ਕੰਮ ਤੇ ਜਾਂਦੇ ਆ, ਛੇ ਵਜੇ ਸਾਢੇ ਸੱਤ ਵਜੇ ਕੰਮ ਤੇ ਜਾਂਦੇ ਆ। ਉਹ ਪਿੱਛੋਂ ਦੀ ਗੱਡੀ ਲਾ ਕੇ, ਉਹ ਗੱਡੀ ਮਾਰ ਕੇ ਗੱਡੀ ਉੱਤੇ ਚਾੜੀ ਆ ਦੋ ਵਾਰ। ਉਹ ਮੇਰੇ ਨਾਲ ਤਾਂ ਕੋਈ ਬਦਲਾ ਨਿਕਲਿਆ ਨਹੀਂ ਆ, ਤੇ ਉਹ ਮੇਰੀ ਮਾਂ ਨਾਲ, ਮਾਂ ਦੇ ਉੱਤੇ ਦੋ ਦੋ ਤਿੰਨ ਵਾਰ ਗੱਡੀ ਚੜ੍ਹ ਕੇ ਮੇਰੇ ਮਾਂ ਦੀ ਡੈਥ ਹੋ ਗਈ।
ਕੀ ਨਾਮ ਹੈ ਮਾਂ ਦਾ ਤੁਹਾਡੀ ਦਾ?
ਭਜਨ ਦੇ ਭਜਨੋ ਦੇਵੀ ਹੈ ਮੇਰੀ ਮਾਤਾ ਦਾ ਨਾਮ।
ਕਿੰਨੀ ਉਮਰ ਹੈ ਉਹਨਾਂ ਦੀ?
ਉਮਰ ਹੈਗੀ ਉਹਨਾਂ ਦੀ ਪੰਜਾਹ ਕੁ ਸਾਲ ਦੀ ਹੈ ਜੀ।
ਤੇ ਜਿਹਨੇ ਗੱਡੀ ਚੜਾਈ ਆ ਉਹ ਕੌਣ ਹੈ?
ਉਹ ਨਾਮ ਰਾਜੇ ਹੈ ਨਾਮ, ਬਲੈਰੋ ਪਿਕਅਪ ਗੱਡੀ ਹੈ ਉਹਨਾਂ ਲਵੇ।
ਉਹ ਗੱਡੀ ਆ ਗਈ।
ਕਿੱਥੇ ਰਹਿੰਦਾ ਉਹ?
ਉਹ ਰਾਮਨਗਰ ਬਸਤੀ ਦੇ ਵਿੱਚ ਹੀ ਰਹਿੰਦਾ ਹੈ, ਘਰਾਂ ਕੋਲ ਹੀ ਰਹਿੰਦਾ ਹੈ ਜੀ।
ਸਾਡੇ ਗੁਆਂਢ 'ਚ ਹੀ ਹੈ, ਪਿਛਲੀ ਗਲੀ 'ਚ।
ਕੀ ਨਾਮ ਹੈ ਤੁਹਾਡਾ ਜੀ?
ਅਮਰੀਕ ਸਿੰਘ।
ਮਰਨ ਵਾਲੇ ਕੀ ਨਾਮ ਸੀ, ਕੀ ਲੱਗਦੇ ਤੁਹਾਡੇ?
ਮੇਰੀ ਤਾਈ ਜੀ ਸੀ।
ਅੱਛਾ, ਕੀ ਮਾਮਲਾ ਹੋਇਆ?
ਮਾਮਲਾ ਇਦਾਂ ਹੋਇਆ ਜਿੱਦਾਂ ਰਾਤ ਨੇ ਇਸ ਨੇ ਬੱਚੀ ਦੇ ਨਾਲ ਗਲਤ ਹਰਕਤ ਕੀਤੀ ਹੈ। ਉਹ ਵੀਡੀਓ ਮੁੰਡਿਆਂ ਨੇ ਗਰੁੱਪ 'ਚ ਪਾਤੀ, ਸਾਰਿਆਂ ਨੇ ਮੁਰਦਾ ਚੱਕਣ ਦੀ ਵਾਰੀ ਇਹਦੀ ਵੀਡੀਓ ਦਿਖਾਈ ਹੈ ਲੋਕਾਂ ਨੂੰ, ਪੰਚਾਇਤ ਦੇ ਵਿੱਚ ਵੀ ਰੱਖੀ ਆ, ਤੇ ਉਹਦੇ ਕਾਰਨ ਇਸ ਨੂੰ ਟਾਰਗੇਟ ਬਣਾਇਆ ਮੇਰੇ ਤਾਈ ਨੂੰ।
ਅੱਛਾ ਜੀ, ਤਾਈ ਨੂੰ ਮਤਲਬ ਮਾਰਿਆ ਕਿਸ ਤਰੀਕੇ ਨਾਲ?
ਉਹ ਬਸ ਉਹ ਸੁਬਾਹ ਕੰਮ ਤੇ ਜਾਂਦੀ ਸੀ, ਉਹਦੇ ਪਿੱਛਾ ਕਰ ਕਰਕੇ ਮਤਲਬ ਉੱਥੇ ਰਾਹ ਦੇ ਵਿੱਚ ਗੱਡੀ ਨਾਲ ਫੇਟ ਮਾਰੀ ਹੈ, ਡਬਲ ਕ੍ਰੋਸਿੰਗ ਕਰਕੇ ਮਾਰੀ ਹੈ, ਅੱਗੇ ਪਿੱਛੇ ਕਰਕੇ।
ਕਿੰਨੀ ਕੁ ਵਾਰ ਮੰਨ ਕੇ ਚਲੋ ਸਰੀਰ ਨੂੰ ਦਰੜਿਆ ਗਿਆ?
ਦੋ ਤਿੰਨ ਵਾਰੀ।
ਅੱਛਾ, ਇਹ ਬੰਦਾ ਕੀ ਕੰਮ ਕਰਦਾ ਸੀ, ਕਿੱਥੇ ਰਹਿੰਦਾ ਸੀ?
ਇਹ ਮਤਲਬ ਮਹੱਲੇ ਦਾ ਹੀ ਹੈ ਆਪਣਾ ਹੀ।
ਅੱਛਾ ਜੀ।
ਤੇ ਇਹ ਗੱਡੀ ਗੱਡੀ ਦਾ ਕੰਮ ਕਰਦਾ ਜੀ।
ਅੱਛਾ, ਤਾਈ ਦੀ ਕਿੰਨੀ ਕੁ ਉਮਰ ਸੀ?
ਤਾਈ ਦੀ ਹੈਗੀ ਆ ਅਠਤਾਲੀ ਕੁ ਸਾਲ ਜੀ।
ਕੰਮ ਕੀ ਕਰਦੇ ਤਾਈ?
ਤਾਈ ਮਤਲਬ ਆ ਫੇਰੀ ਫੂਰੀ, ਮਤਲਬ ਇੱਦਾਂ ਹੀ ਕਾਗਜ਼ ਵਗੈਰਾ ਚੁੱਕਦੇ ਸੀ।
ਕੀ ਕੀ ਕਹਿਣਾ ਚਾਹੁੰਦੇ ਹੋ, ਕੀ ਇਨਸਾਫ?
ਬਸ ਮਤਲਬ ਇਨਸਾਫ ਚਾਹੀਦਾ ਸਾਨੂੰ, ਇਹਨੂੰ ਫਾਂਸੀ ਦੀ ਸਜ਼ਾ- ਸਜ਼ਾ ਹੋਣੀ ਚਾਹੀਦੀ ਹੈ।
ਹਾਂਜੀ, ਸਾਨੂੰ ਇਤਲਾਹ ਮਿਲੀ ਸੀ ਵੀ ਭਜਨੋ ਦੇਵੀ ਹੈ ਜਿਹੜੀ ਹਸਪਤਾਲ 'ਚ ਜਿਹੜੀ ਦੀ ਡੈੱਡ ਬੋਡੀ ਪਈ ਆ, ਉਹਦਾ ਰੁਕਾ ਆਇਆ ਸੀ। ਉਹਦੇ ਸੰਬੰਧ 'ਚ ਅਸੀਂ ਜਿਹੜੀ ਬੁਲਾਈ ਸੀ ਮਦਈ, ਠੀਕ ਹੈ, ਜਿਹੜਾ ਇਹ ਰਾਜਾ ਰਾਮ ਰਾਜ ਕੁਮਾਰ ਆ ਜਿਹੜਾ, ਅਤੇ ਇਹਦੇ ਕੋਲ ਗੱਡੀ ਆ।
ਅਤੇ ਇਹ ਜਿਹੜੀ ਮਰਨ ਵਾਲੀ ਸੀ ਭਜਨੋ ਦੇਵੀ, ਇਹ ਸਵੇਰੇ ਸਵੇਰੇ ਆਪਣਾ ਕਬਾੜ ਦਾ ਜਿਵੇਂ ਕੰਮ ਕਰਦੇ ਉਹ ਕੰਮ ਕਰਦੀ ਸੀ, ਜਾ ਰਹੀ ਸੀ ਰੋਡ 'ਤੇ। ਇਹ ਬੰਦੇ ਨੇ ਜਾਣ ਬੁੱਝ ਕੇ ਜਿਹੜੀ ਗੱਡੀ ਪਹਿਲਾਂ ਰੰਜਿਸ਼ ਹੋਣ ਕਰਕੇ, ਇਹਨਾਂ ਦੇ ਪਹਿਲਾਂ ਮੁਕੱਦਮਾ ਦਰਜ ਹੋਇਆ ਸੀ ਦਰਜ ਪਹਿਲਾਂ ਦੋ ਤਿੰਨ ਸਾਲ ਪਹਿਲਾਂ, ਉਸੇ ਰੰਜਿਸ਼ ਕਰਕੇ ਇਹਨੇ ਜਿਹੜੀ, ਅਤੇ ਕੱਲ੍ਹ ਵੀ ਇਹਨਾਂ ਦਾ ਕੋਈ ਝਗੜਾ ਹੋਇਆ, ਉਸ ਰੰਜਿਸ਼ ਕਰਕੇ ਇਹਨੇ ਜਿਹੜਾ ਉਹ ਲੇਡੀ 'ਤੇ ਜਿਹੜੀ ਗੱਡੀ ਚੜ੍ਹਾ ਦਿੱਤੀ, ਉਹਦੀ ਮੌਤ ਹੋ ਗਈ।
ਕਿੰਨੀ ਵਾਰ ਚੜਾਈ ਗਈ ਹੈ? ਉਹ ਕਹਿ ਰਹੇ ਨੇ ਵੀ ਵਾਰ-ਵਾਰ ਦਰੜਿਆ ਗਿਆ, ਐਵੇਂ ਦਾ ਮਾਮਲਾ ਸਾਹਮਣੇ ਆਇਆ ਵੀ ਵਾਰ-ਵਾਰ ਦਰੜਿਆ ਗਿਆ ਉਹਨੂੰ ਲੇਡੀ ਨੂੰ ਗੱਡੀ ਚੜਾ ਕੇ।
ਹਾਂਜੀ, ਉਹ ਕੈਮਰੇ ਦੀ ਜਿਹੜੀ ਘੋਖ ਪੜਤਾਲ ਚੰਗੀ ਤਰ੍ਹਾਂ, ਜਿਹੜੇ ਕੈਮਰੇ ਲੱਗੇ ਨੇ ਉੱਥੇ ਸਾਰੇ ਘੋਖ ਪੜਤਾਲ ਕੀਤੀ ਜਾਵੇਗੀ। ਹਾਲ ਦੀ ਘੜੀ ਬਿਆਨ ਲਿਖ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਰਾਜਾ ਰਾਮ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ।
ਸਰ, ਘਟਨਾ ਦੇ ਪਿੱਛੇ ਘਟਨਾ ਦੇ ਪਿੱਛੇ ਦੀ ਕਾਰਨ ਪਤਾ ਲੱਗੇ ਨੇ ਕੁਝ, ਕਿਉਂ ਮਾਰਿਆ?
ਕਾਰਨ ਇਹ ਦੋ ਤਿੰਨ ਸਾਲ ਪਹਿਲਾਂ ਵੀ ਇਹਨਾਂ ਦਾ ਕੋਈ ਝਗੜਾ ਹੋਇਆ ਸੀਗਾ ਅਤੇ ਕੱਲ੍ਹ ਵੀ ਕੋਈ ਤਕਰਾਰ ਇਹਨਾਂ ਦੇ ਮੁਹੱਲੇ 'ਚ ਤਕਰਾਰ ਹੋਇਆ, ਇਸ ਰੰਜਿਸ਼ ਕਰਕੇ ਨੇ ਹਾਲ ਦੀ ਘੜੀ ਇਹ ਪਤਾ ਲੱਗਿਆ।
ਹੂੰ।
ਸਰ, ਕੋਈ ਵੀਡੀਓ ਦਾ ਵੀਡੀਓ ਦਾ ਜ਼ਿਕਰ ਵੀ ਆ ਰਿਹਾ ਕੋਈ? ਇਹ ਕਹਿ ਰਹੇ ਸੋਸ਼ਲ ਮੀਡੀਆ 'ਤੇ ਕੋਈ ਉਹਨਾਂ ਦੇ ਬੇਟੇ ਵੱਲੋਂ ਵੀਡੀਓ ਅਪਲੋਡ ਕਰੀ।
ਸੋਸ਼ਲ ਮੀਡੀਆ ਤੇ ਵੀਡੀਓ ਪਾਈ।
ਵੀਡੀਓ ਆਪਣੇ ਕੋਲ ਹਜੇ ਨਹੀਂ ਆਈ, ਜੇ ਕੋਈ ਵੀਡੀਓ ਹੈਗੀ ਸੀ ਉਹ ਵੀ ਲੈ ਕੇ ਆਪਾਂ ਤਫਤੀਸ਼ ਦੇ ਦੌਰਾਨ ਵਿਚਾਰਾਂਗੇ।
ਗ੍ਰਿਫਤਾਰੀ ਹੋ ਗਈ ਸਰ?
ਹਜੇ ਗ੍ਰਿਫਤਾਰੀ ਨਹੀਂ ਹੋਈ।
Dainik Savera ਟੀਵੀ ਤੋਂ ਕੁਲਵੀਰ ਸਿੰਘ, Sangrur.